ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਸਾਰੀਆਂ ਪਸ਼ਮੀਨਾ ਦੀਆਂ ਨੇ, ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ। ਬਹੁਤ ਪਿਆਰੇ ਡਿਜ਼ਾਈਨ, ਰੰਗਾਂ ਦੇ ਪੈਟਰਨ ਦੇ ਨਾਲ ਆਈਆਂ ਨੇ। ਰੰਗ ਇਹਨਾਂ ਵਿੱਚ ਹੋਰ ਵੀ ਅਵੇਲੇਬਲ ਨੇ। ਕੋਸ਼ਿਸ਼ ਕਰਾਂਗੇ ਕਿ ਸਭ ਦੀ ਇੱਥੇ ਡਿਸਕ੍ਰਿਪਸ਼ਨ ਦੇ ਦਿਆਂ। ਇਹ 1900 ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ, ਵੈਡਿੰਗਸ ਤੇ ਪਾਉਣ ਵਾਲੀਆਂ ਬਹੁਤ ਡਾਰਕ ਕਲਰਸ ਵਿੱਚ ਇਹ ਕਲੈਕਸ਼ਨ ਆਈਆਂ ਨੇ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਜੋ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਵਾਲੀਆਂ ਬਹੁਤ ਹੀ ਬਿਊਟੀਫੁਲ ਜਾਮਵਾਰ ਪਸ਼ਮੀਨਾ ਸੂਟ ਨੇ। 40 ਇੰਚ ਦੀ ਲੈਂਥ ਆਏਗੀ ਸ਼ਰਟ ਦੀ, ਫ੍ਰੀ ਸਾਈਜ਼ ਹੈ। ਸ਼ਰਟ ਦੀ ਲੈਂਥ ਜ਼ਿਆਦਾ ਵੀ ਬਣ ਸਕਦੀ ਹੈ, ਜਿਹੜੀ ਵਿਡਥ ਆਏਗੀ ਉਹ 40 ਹੈ। ਪਸ਼ਮੀਨਾ ਜਾਮਵਾਰ ਦਾ ਹੀ ਫੁੱਲ ਵੱਡੇ ਬਾਰ ਵਾਲਾ ਸ਼ਾਲ ਆਏਗਾ ਤੇ ਪਲੇਨ ਇਹਦਾ ਬਾਟਮ ਆਏਗਾ। ਪ੍ਰਾਈਸ ਇਹਦਾ 1100 ਰੁਪਏ ਆ, free shipping charges all over India. Bottom plain ਹੈ। ਇਹਨਾਂ ਵਿੱਚ ਮੇਰੇ ਕੋਲ ਫਿਲਹਾਲ 20 ਕਲਰ ਅਵੇਲੇਬਲ ਨੇ। ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਆ ਕੇ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਦਿੱਤਾ ਹੋਇਆ। ਰੰਗ ਇਹਦੇ ਵਿੱਚ 20 ਨੇ ਤੇ ਸਾਰੇ ਹੀ ਰੰਗ ਦੇ ਡਿਜ਼ਾਈਨ ਬਹੁਤ ਹੀ ਸੋਹਣੇ ਤੇ ਸੁਪੀਰੀਅਰ ਕੁਆਲਿਟੀ ਦੇ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਡਿਜ਼ਾਈਨ ਵਿੱਚ, ਪੈਟਰਨ ਵਿੱਚ ਟ੍ਰੈਂਡ ਕਰ ਰਹੇ ਨੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਪਸ਼ਮੀਨਾ ਦੀਆਂ ਨੇ। ਰੰਗ ਡਿਫਰੈਂਟ ਆਉਣਗੇ, ਪ੍ਰਾਈਸ ਡਿਫਰੈਂਟ ਆਉਣਗੇ, ਡਿਜ਼ਾਈਨ ਡਿਫਰੈਂਟ ਆਉਣਗੇ, ਬਟ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਨੇ ਸਾਰੀਆਂ ਹੀ ਟੋਟਲ ਹੀ ਪਸ਼ਮੀਨਾ ਦੀਆਂ ਨੇ। ਕੁਝ ਕਲੈਕਸ਼ਨਾਂ ਅੱਗੇ ਪਿੱਛੇ ਹੋ ਗਈਆਂ ਨੇ, ਉਹਨਾਂ ਦੀ ਡਿਸਕ੍ਰਿਪਸ਼ਨ ਮੈਂ ਅਲੱਗ ਤੋਂ ਇੱਥੇ ਐਡ ਕਰ ਦਿਆਂਗੀ। ਇਹ ਵੀ ਪਹਿਲੇ ਵਾਲੀਆਂ ਕਲੈਕਸ਼ਨਾਂ ਵਿੱਚੋਂ ਹੀ ਆ ਗਿਆ। 1900 ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨਾ ਦਾ ਸੂਟ ਮਿਲੇਗਾ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। ਪਿਓਰ ਪਸ਼ਮੀਨਾ ਦਾ ਬਾਟਮ ਮਿਲੇਗਾ। ਥਰੈਡ ਵੀਵਿੰਗ ਜਿਹੜਾ ਡਿਜ਼ਾਈਨ ਉਹਨਾਂ ਤੇ ਹੋਇਆ, ਗਲੇ ਤੇ ਵੀ ਕਢਾਈ ਹੈ, ਘੇਰੇ ਵੀ ਬਣਿਆ ਹੋਇਆ। ਸ਼ਾਲ ਬਹੁਤ ਪਿਆਰਾ ਪਿਆਰਾ ਕੰਟਰਾਸਟ ਕੀਤਾ ਹੈ, ਥਰੈਡ ਕਾਨੀ ਵਰਕ ਵਾਲਾ ਜਿਹੜਾ ਹੁੰਦਾ ਉਹ ਵਾਲਾ ਡਿਜ਼ਾਈਨ ਹੈ ਨਾਲ। ਰੰਗ ਇਹਦੇ ਵਿੱਚ 23 ਨੇ, 23 ਰੰਗਾਂ ਵਿੱਚ ਇਹ ਵਾਲੇ ਸੂਟ ਆਏ ਨੇ। ਕੁਛ ਰੰਗ ਬਿਲਕੁਲ ਡਾਰਕ ਟੋਨ ਵਿੱਚ, ਜਿਵੇਂ ਕਿ ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਹੁੰਦੀਆਂ ਨੇ ਉਵੇਂ ਦੇ ਨੇ, ਕੁਛ ਲਾਈਟ ਟੋਨ ਵਿੱਚ ਨੇ, ਕੁਛ ਮੀਡੀਅਮ ਵਿੱਚ ਨੇ। ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹ ਜਿਹੜੇ ਸੂਟ ਨੇ ਇਹ ਤਿਆਰ ਕੀਤੇ ਗਏ ਨੇ।
ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਦਿੱਤਾ ਹੋਇਆ 6239245750। ਇਹ ਵੈਡਿੰਗ ਸਪੈਸ਼ਲ ਰੇਂਜ ਆਈ ਹੈ ਪਸ਼ਮੀਨਾ ਸੂਟਸ ਦੀ। ਜਾਮਵਾਰ ਵੇਵਿੰਗ ਸੂਟ ਫੈਬਰਿਕ ਹੈ ਪਸ਼ਮੀਨਾ ਦਾ, ਵੈਡਿੰਗਸ ਲਈ ਸਪੈਸ਼ਲ ਹੈ। ਟੌਪ ਜਿਹੜਾ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਵਿਸਕੋਸ ਪਸ਼ਮੀਨਾ, ਜਰੀ ਵਰਕ ਹੋਇਆ। ਸਟਾਲ ਵੀ ਬਹੁਤ ਹੀ ਪਿਆਰਾ ਜਰੀ ਵੇਵਿੰਗ ਨਾਲ ਆਏਗਾ। ਪਿਓਰ ਜਿਹੜਾ ਪਸ਼ਮੀਨਾ ਦਾ ਬਾਟਮ ਹੈ, ਉਹ ਵੀ ਜਾਮਵਾਰ ਵੇਵਿੰਗ ਨਾਲ ਆਏਗਾ ਤੇ ਬਾਟਮ ਤੇ ਵੀ ਡਿਜ਼ਾਈਨ ਹੈ ਜਿਵੇਂ ਦਾ ਸ਼ਰਟ ਤੇ ਦਿੱਤਾ ਹੋਇਆ, ਉਹਦੇ ਨਾਲ ਮੈਚ ਕਰਕੇ। ਇਹਦੇ ਵਿੱਚ ਰੰਗ 15 ਨੇ, ਸਾਰੇ ਮੈਂ ਇੱਥੇ ਐਡ ਕੀਤੇ ਹੋਏ ਨੇ। ਲੈਂਥ ਵਿਡਥ ਦਾ ਕੋਈ ਇਸ਼ੂ ਨਹੀਂ ਆ, ਫੁੱਲ ਲੈਂਥ ਦੀਆਂ ਸ਼ਰਟਾਂ ਨੇ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ ਸਾਰੀਆਂ ਹੀ। ਇਹ ਵਾਲੀਆਂ ਮੇਰੇ ਕੋਲ 4 ਤੋਂ 5 ਰੰਗਾਂ ਵਿੱਚ ਪਸ਼ਮੀਨਾ ਦੀ ਕਲੈਕਸ਼ਨ ਆਉਣਗੀਆਂ। 1450 ਰੁਪਏ ਦਾ ਪ੍ਰਾਈਸ ਹੈ, free shipping charges all over India. Pashmina ਦਾ ਬਾਟਮ, ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਸਟਾਲ ਆਏਗਾ, ਜਰੀ ਵਰਕ ਹੈ। ਨਵੇਂ ਆਰਟੀਕਲ ਐਡ ਹੋਏ ਨੇ 8 ਕਲਰ ਦੇ ਨਾਲ। 1450 ਰੁਪਏ ਦਾ ਪ੍ਰਾਈਸ ਹੈ। ਬ੍ਰਾਂਡਡ ਕਲੈਕਸ਼ਨਾਂ ਨੇ, ਡਿਜ਼ਾਈਨਰ ਸੂਟ ਨੇ। ਰੰਗ ਇਹਦੇ ਵਿੱਚ ਮੇਰੇ ਕੋਲ 8 ਨੇ। ਬਾਕੀ ਤੁਸੀਂ ਅਗਰ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ 11 ਰੰਗਾਂ ਵਿੱਚ ਤੁਹਾਨੂੰ ਆਏਗਾ। 4XL ਤੱਕ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ। ਜਿਹੜੇ ਇਹਦਾ ਬਾਟਮ ਦੀ ਚੌੜਾਈ ਆਏਗੀ, ਉਹ 28 ਇੰਚ ਤੋਂ ਜ਼ਿਆਦਾ ਦੀ ਆਏਗੀ। ਪ੍ਰਾਈਸ ਇਹਦਾ 1320 ਰੁਪਏ ਆ। ਪਾਰਟੀ ਵੇਅਰ ਕਲੈਕਸ਼ਨਾਂ ਨੇ, ਬਾਟਮ ਤੇ ਹੀ ਵਰਕ ਡਿਜ਼ਾਈਨ ਦਿੱਤਾ ਹੋਇਆ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.